ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਣਾ ਜਿਹੜਾ ਆਹ ਜਾਲ ਵਾਲਾ ਜੀ ਕਿਆਰਾ ਤੁਸੀਂ ਦੇਖ ਰਹੇ ਹੋ, ਡੇਢ ਕੁ ਵਿੱਘਾ ਥਾਂ ਆ ਇਹ। ਇਹਦੇ ਵਿੱਚ ਤੁਸੀਂ ਦੇਖਿਓ, ਕਾਊਂਟ ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ, ਨੌਂ ਦਸ ਸਬਜ਼ੀਆਂ ਲੱਗੀਆਂ ਹੋਈਆਂ ਨੇ ਇਹਦੇ ਵਿੱਚ। ਆਹ ਜਿਵੇਂ ਜਾਲ ਆ ਮੰਨ ਲਓ, ਇਹਦੇ ਵਿੱਚ ਤੋਰੀ ਲਾਈ ਹੋਈ ਆ ਆਪਾਂ, ਤੋਰੀ ਫਰੂਟਿੰਗ ਸਟੇਜ ਤੇ ਆ, ਤੇ ਵਿੱਚ ਨਾਲ ਇਹ ਨਾ ਜਿਵੇਂ ਇੱਕ ਤੋਰੀ ਦੀ ਬੇਲ ਤੋਂ ਦੂਜੀ ਤੋਰੀ ਦੀ ਬੇਲ ਸੱਤ ਅੱਠ ਫੁੱਟ ਤੇ ਲੱਗੀ ਹੋਈ ਆ। ਉਹਦੇ ਵਿੱਚ ਧਨੀਆ ਆਪਾਂ ਇੱਕ ਵਾਰੀ ਤਾਂ ਵੱਢ ਚੁੱਕੇ ਆ, ਨੇੜੇ ਕਰਕੇ ਦਿਖਾਈ। ਆਹ ਧਨੀਆ ਜੀ ਇੱਕ ਵਾਰੀ, ਹੁਣ ਦੂਜੀ ਵਾਢ ਲਵਾਂਗੇ ਇਹਦੀ। ਤੇ ਇਧਰਲੇ ਬੈੱਡ ਤੇ ਆਪਾਂ ਟਿੰਡੋ ਲਾਈ ਹੋਈ ਆ ਜੀ, ਇਹ ਵੀ ਫਰੂਟਿੰਗ ਸਟੇਜ ਤੇ ਆ। ਆ ਦੇਖੋ ਜੀ, ਟਿੰਡੋ ਵੀ ਆਪਣੀ ਹੁਣ ਚੱਲ ਪੈਣੀ ਆ ਬਸ ਹਫ਼ਤੇ ਕੁ ਤੱਕ। ਤੇ ਹੁਣ ਅੱਗੇ ਆ ਜਾਓ ਜੀ, ਨਾ ਇੰਟਰਕ੍ਰੋਪਿੰਗ ਕਰੀ ਆ ਗਈ ਘੀਏ ਦੇ ਵਿੱਚ। ਜਿਵੇਂ ਹੁਣ ਆ ਤੁਸੀਂ ਆਹ ਜਗ੍ਹਾ ਦੇਖ ਰਹੇ ਹੋ, ਇਹ ਵੀ ਇੱਕ ਬੇਲ ਹੈਗੀ ਆ ਆਪਣੀ, ਜਿਵੇਂ ਇੱਥੋਂ ਤੇ ਇੱਕ ਬੇਲ ਉਰੇ ਆ, ਇਹ ਵੀ ਫਰੂਟਿੰਗ ਸਟੇਜ ਤੇ ਆ ਜੀ। ਤੇ ਇਹ ਬੇਲ ਤੋਂ ਆਹ ਬੇਲ ਦੀ ਦੂਰੀ ਹੈਗੀ ਆ ਪੰਜ ਛੇ ਫੁੱਟ ਦੀ। ਇਹਦੇ ਵਿੱਚ ਵੀ ਆਪਾਂ ਚੁਕੰਦਰ ਬੀਟ ਰੂਟ, ਆ ਦੇਖੋ ਜੀ, ਬੀਟ ਰੂਟ ਦਿਖਾਈ ਬਈ, ਦੇਖੋ ਕਿੰਨਾ ਵਧੀਆ ਬੀਟ ਰੂਟ ਬਣਿਆ ਹੋਇਆ। ਤੇ ਇੱਕ ਇਹ ਹੋ ਗਿਆ ਜੀ। ਇਧਰਲੀ ਸਾਈਡ ਆਪਾਂ ਖੀਰਾ ਲਾਇਆ ਹੋਇਆ ਜੀ। ਤੇ ਆਹ ਆਪਣੀ ਹੈਗੀ ਆ ਜੀ ਹਰੀ ਮਿਰਚ, ਵਿੱਚ ਹਰੀ ਮਿਰਚ ਲਾਤੀ ਸੀ ਆਪਾਂ। ਆਜੋ ਜੀ ਅੱਗੇ ਕੈਮਰਾਮੈਨ ਜੀ। ਫਿਰ ਉਸ ਤੋਂ ਬਾਅਦ ਆਪਣੀ ਕੱਕੜੀ ਆ ਗਈ ਜੀ ਤਰ੍ਹਾਂ, ਇਹ ਵੀ ਫਰੂਟਿੰਗ ਸਟੇਜ ਤੇ ਆ, ਇਹ ਵੀ ਆਪਣੀ ਚੱਲਦੀ ਆ ਜੀ। ਆ ਦੇਖੋ, ਤਰ੍ਹਾਂ ਵੀ ਆਪਣੀਆਂ ਚੱਲਦੀਆਂ ਨੇ। ਤੇ ਆਹ ਜਿਹੜੀਆਂ ਬੇਲਾਂ ਨੇ ਇਹ ਜਾਲ ਦੇ ਉੱਪਰ ਹੋ ਜਾਣੀਆਂ ਨੇ, ਇਹ ਨੀਚੇ ਆਪਣਾ ਇਦਾਂ ਹੀ ਚੱਲਦਾ ਰਹਿਣਗੀਆਂ। ਜਿਹੜੀਆਂ ਤਰ੍ਹਾਂ ਹੋ ਗਈਆਂ, ਸ਼ਿਮਲਾ ਮਿਰਚ ਹੋ ਗਈ, ਬਾਕੀ ਹਰੀ ਮਿਰਚ ਹੋ ਗਈ। ਅੱਗੇ ਦਿਖਾਉਣੀ ਆ ਹੁਣ ਤੁਹਾਨੂੰ। ਤੇ ਦੋਸਤੋ, ਜਾਣੀ ਡੇਢ ਕੁ ਵਿੱਘੇ ਦੇ ਵਿੱਚ ਆਪਾਂ ਜਾਣੀ ਇੰਨੀ ਸਬਜ਼ੀ ਲਾ ਸਕਦੇ ਹਾਂ ਨਾ, ਸੱਤ ਅੱਠ ਅੱਠ ਨੌ ਸਬਜ਼ੀਆਂ ਲਾਈਆਂ ਹੋਈਆਂ ਨੇਗੀਆਂ। ਇਹਦੀਆਂ ਬੇਲਾਂ ਨੀਚਿਓਂ ਕੱਟੀ ਜਾਂਦੇ ਆ ਘੀਏ ਦੀਆਂ, ਤੇ ਬੇਲਾਂ ਉੱਪਰ ਚੜਾ ਦਾਂਗੇ। ਅੱਗੇ ਆ ਫੇਰ ਜੀ ਘੀਆ ਹੋ ਗਿਆ ਆਪਣਾ, ਧਨੀਆ ਹੋ ਗਿਆ। ਧਨੀਆ ਦੀ ਇੱਕ ਵਾੜ ਆਪਾਂ ਲੈ ਚੁੱਕੇ ਆ ਤੇ ਹੁਣ ਦੂਜੀ ਵਾੜ ਲਵਾਂਗੇ। ਤੇ ਇੱਧਰ ਹੈਗੀ ਆਪਣੀ ਸ਼ਿਮਲਾ ਮਿਰਚ ਜੀ, ਨੇੜੇ ਆ ਕੇ ਦਿਖਾਈ। ਆ ਆਪਣੀ ਸ਼ਿਮਲਾ ਮਿਰਚ ਚੱਲਦੀ ਆ ਜੀ ਇਧਰੋਂ, ਨਾਲ ਇਹਦੇ ਬੇਲ ਹੈਗੀ ਆਪਣੀ ਖੀਰੇ ਦੀ ਲੱਗੀ ਹੋਈ। ਇਹਦੇ ਵਿੱਚ ਖੀਰਾ ਹੋ ਗਿਆ, ਸ਼ਿਮਲਾ ਮਿਰਚ ਹੋ ਗਈ, ਧਨੀਆ ਹੋ ਗਿਆ, ਘੀਆ ਹੋ ਗਿਆ। ਇਹ ਆਪਾਂ ਇੰਨੀ ਡੇਢ ਕੁ ਵਿੱਘੇ ਵਿੱਚ ਇਹ ਸਾਰੀ ਸਬਜ਼ੀ ਲਾਈ ਹੋਈ ਆ, ਅੱਠ ਨੌ ਸਬਜ਼ੀਆਂ ਲਾਈਆਂ ਹੋਈਆਂ ਨੇ। ਤੇ ਦੋਸਤੋ, ਇਹ ਜਿਹੜੀ ਮਿੱਟੀ ਆ ਨਾ, ਅਸੀਂ ਆਪਣੀ ਜ਼ਮੀਨ ਦੀ ਟੈਸਟ ਕਰਵਾਈ ਹੋਈ ਆ ਪੀਏਯੂ ਤੋਂ। ਇਹਦੇ ਵਿੱਚ ਜਿਵੇਂ ਜ਼ਿਆਦਾ ਲੋੜ ਤੋਂ ਜ਼ਿਆਦਾ ਮਾਤਰਾ ਵਿੱਚ ਜਿਵੇਂ ਫਾਸਫੋਰਸ ਹੋ ਗਿਆ, ਬਾਕੀ ਹੋਰ ਸੈਕੰਡਰੀ ਤੱਤ ਜ਼ਿਆਦਾ ਸੀਗੇ, ਇਸ ਕਰਕੇ ਆਪਾਂ ਇੰਨੀ ਸਬਜ਼ੀ ਲਾਈ ਹੈਗੀ। ਤੁਸੀਂ ਵੀ ਆਪਣੇ ਖੇਤ ਵਿੱਚ ਜੇ ਤੁਸੀਂ ਇਦਾਂ ਲਾਉਣਾ ਚਾਹੁੰਦੇ ਹੋ, ਆਪਣੀ ਪਹਿਲਾਂ ਜਿਹੜੀ ਮਿੱਟੀ ਆ ਖੇਤ ਦੀ ਉਹ ਟੈਸਟ ਕਰਵਾ ਕੇ ਲਗਾ ਸਕਦੇ ਹੋ ਜੀ, ਕਿਉਂਕਿ ਜਿਹੜੇ ਲੋਕ ਦੇਸੀ ਖਾਦਾਂ ਦੀ ਜ਼ਿਆਦਾਤਰ ਵਰਤੋਂ ਕਰਦੇ ਆ, ਇਦਾਂ ਹੀ ਪਈਆਂ ਰਹਿੰਦੀਆਂ ਨੇ ਆਪਣੇ ਖੇਤ ਵਿੱਚ। ਤੇ ਬਾਕੀ ਦੋਸਤੋ, ਜੇ ਆਪਣੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਆਪਣੀ ਜਰੂਰ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ। ਧੰਨਵਾਦ ਦੋਸਤੋ।